ਸੋ ਬੱਚਿਓ, ਅੱਜ ਆਪਾਂ ਗੁਰਮੁਖੀ ਪੈਂਤੀ ਸਿੱਖਾਂਗੇ। ਕੀ ਸਿੱਖਾਂਗੇ?
ਗੁਰਮੁਖੀ ਪੈਂਤੀ।
ਹਾਂ, ਗੁਰਮੁਖੀ ਪੈਂਤੀ ਨੂੰ ਦੂਜੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਇਹਨਾਂ ਅੱਖਰਾਂ ਦੀ ਰਚਨਾ ਕੀਤੀ ਸੀ, ਇਹਨਾਂ ਨੂੰ ਤਰਤੀਬੱਧ ਕੀਤਾ ਸੀ, ਠੀਕ ਆ। ਜਿਹੜਾ ਆਪਾਂ ਗੁਰਮੁਖੀ ਪੈਂਤੀ ਊੜਾ, ਐੜਾ, ਈੜੀ, ਸੱਸਾ, ਹਾਹਾ ਏਦਾਂ ੜਾੜੇ ਤੱਕ ਸਿੱਖਦੇ ਆ, ਠੀਕ ਆ। ਇਹ ਦੂਜੇ ਪਾਤਸ਼ਾਹ ਜੀ ਨੇ ਇਹ ਅੱਖਰਾਂ ਨੂੰ ਤਰਤੀਬੱਧ ਲੜੀਵਾਰ ਬਣਾਇਆ ਸੀ, ਠੀਕ ਆ। ਜਿਹੜੀ ਗੁਰਮੁਖੀ ਪੈਂਤੀ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਚ ਪੜ੍ਹਦੇ ਹਾਂ, ਠੀਕ ਆ, ਤੇ ਉਹਦੇ ਵਿੱਚ ਅੱਖਰ ਇਹ ਸੱਸੇ ਤੋਂ ਸ਼ੁਰੂ ਹੁੰਦਾ ਹੈ, ਪਰ ਦੂਜੇ ਮਹਾਰਾਜ ਨੇ, ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਨੇ, ਠੀਕ ਆ, ਕੱਲ ਦੂਜੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਸੀ, ਠੀਕ ਆ। ਦੂਜੇ ਮਹਾਰਾਜ ਨੇ ਇਸ ਗੁਰਮੁਖੀ ਅੱਖਰਾਂ ਨੂੰ ਤਰਤੀਬੱਧ ਕਰਕੇ ਊੜੇ ਤੋਂ ਸ਼ੁਰੂ ਕਰਕੇ ਪਹਿਲੀ ਲਾਈਨ ਦੇ ਵਿੱਚ ਪੰਜ ਅੱਖਰ ਲੈ ਕੇ ਤੇ ਹੇਠਾਂ ਨੂੰ ਸੱਤ ਲਾਈਨਾਂ, ਪੈਂਤੀ ਅੱਖਰਾਂ ਨੂੰ ਮਹਾਰਾਜ ਨੇ, ਦੂਜੇ ਮਹਾਰਾਜ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਤਰਤੀਬੱਧ ਕਰਕੇ ਇੱਕ ਇੱਕ ਅੱਖਰ ਨੂੰ ਚੁਣ ਕੇ ਬਣਾਇਆ, ਠੀਕ ਹੈ। ਤੇ ਫਿਰ ਬੱਚਿਆਂ ਨੂੰ ਦੂਜੇ ਪਾਤਸ਼ਾਹ ਆਪ ਬੱਚਿਆਂ ਨੂੰ ਪੜ੍ਹਾਉਂਦੇ ਸੀ ਗੁਰਮੁਖੀ ਪੈਂਤੀ, ਠੀਕ ਆ। ਗੁਰਮੁਖੀ ਤੋਂ ਭਾਵ ਹੁੰਦਾ ਹੈਗਾ ਗੁਰੂਆਂ ਨੇ, ਜਿਹੜੀ ਆਪਾਂ ਇਹ ਗੁਰਮੁਖੀ ਸਿੱਖ ਰਹੇ ਹਾਂ, ਗੁਰੂਆਂ ਨੇ ਆਪਣੇ ਮੁਖ ਤੋਂ ਉਚਾਰਨ ਕੀਤੀ ਆ, ਠੀਕ ਆ, ਇਹਨੂੰ ਤਾਂ ਗੁਰਮੁਖੀ ਬੋਲਦੇ ਨੇ। ਪੈਂਤੀ ਹੋ ਗਿਆ, ਇਹਨਾਂ ਅੱਖਰਾਂ ਦੀ ਗਿਣਤੀ ਪੈਂਤੀ ਆ, ਠੀਕ ਆ, ਗੁਰਮੁਖੀ ਪੈਂਤੀ, ਠੀਕ ਆ। ਸੋ ਇਹ ਗੁਰਮੁਖੀ ਪੈਂਤੀ ਦੇ ਰਚਨਹਾਰ ਕਿਹੜੇ ਗੁਰੂ ਨੇ?
ਸ਼੍ਰੀ ਗੁਰੂ ਅੰਗਦ ਦੇਵ ਜੀ।
ਹਾਂ, ਕਿਹੜੇ ਗੁਰੂ ਨੇ?
ਸ਼੍ਰੀ ਗੁਰੂ ਅੰਗਦ ਦੇਵ ਜੀ।
ਹਾਂ, ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਇਹਨਾਂ ਅੱਖਰਾਂ ਦੀ ਰਚਨਾ ਕੀਤੀ ਸੀ, ਠੀਕ ਆ। ਰਚਨਹਾਰ ਨੇ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਦੂਜੇ ਪਾਤਸ਼ਾਹ, ਠੀਕ ਆ। ਸੋ ਸਾਨੂੰ ਸਾਰਿਆਂ ਨੂੰ ਇਹ ਗੁਰਮੁਖੀ ਅੱਖਰ ਆਉਣੇ ਚਾਹੀਦੇ ਨੇ, ਠੀਕ ਆ। ਆਪਾਂ ਜਿੱਥੇ ਹੋਰ ਭਾਸ਼ਾਵਾਂ ਜਾਂ ਸਿੱਖਦੇ ਨੇ, ਇੰਗਲਿਸ਼ ਦੇ ਸਾਨੂੰ ਏ ਬੀ ਸੀ ਅਸੀਂ ਕਦੇ ਨਹੀਂ ਭੁੱਲਦੇ, ਹਨਾ। ਪਰ ਇਸੇ ਤਰ੍ਹਾਂ ਹੀ ਸਾਨੂੰ ਜਿਹੜੀ ਗੁਰਮੁਖੀ ਲਿਪੀ ਆ, ਗੁਰਮੁਖੀ ਪੈਂਤੀ, ਇਹ ਸਾਡੇ ਨੂੰ ਸਾਡੇ ਗੁਰੂਆਂ ਨੇ ਦਿੱਤੀ ਆ, ਠੀਕ ਆ। ਅਸੀਂ ਇਸ ਨੂੰ ਵੀ ਨਹੀਂ ਭੁੱਲਣਾ, ਠੀਕ ਆ। ਗੁਰੂ ਦੀ ਦਿੱਤੀ ਹੋਈ ਦਾਤ ਨੂੰ ਕਦੇ ਵੀ ਨਹੀਂ ਭੁੱਲਣਾ ਚਾਹੀਦਾ, ਠੀਕ ਆ। ਸੋ ਆਪਾਂ ਗੁਰਮੁਖੀ ਪੈਂਤੀ ਸਿੱਖਾਂਗੇ ਅੱਜ, ਠੀਕ ਆ। ਮੇਰੇ ਨਾਲ ਨਾਲ ਬੋਲਿਓ, ਠੀਕ ਆ। ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ঙੰਗਾ, ਚੱਚਾ, ਛੱਛਾ, ਜੱਜਾ, ਝੱਜਾ, ඤੰඤਾ।
ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ঙੰਗਾ, ਚੱਚਾ, ਛੱਛਾ, ਜੱਜਾ, ਝੱਜਾ, ඤੰඤਾ।
ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ਰਾੜਾ।
ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ਰਾੜਾ।
ਠੀਕ ਹੈ, ਇਹਨੂੰ ਰਾੜਾ ਨਹੀਂ ਬੋਲਣਾ, ਇਹਨੂੰ ਬੋਲਣਾ ਰਾੜਾ। ਕੀ ਬੋਲਣਾ?
ਰਾੜਾ।
ਹਾਂ, ਠੀਕ ਹੈ। ਇਹ ਸੀ ਗੁਰਮੁਖੀ ਪੈਂਤੀ। ਠੀਕ ਆ, ਗੁਰਮੁਖੀ ਪੈਂਤੀ। ਕੌਣ ਸੁਣਾਏਗਾ ਹੁਣ ਗੁਰਮੁਖੀ ਪੈਂਤੀ? ਚੱਲ ਭਾਈ ਆ, ਖੜੀ ਹੋ, ਖੜੀ ਹੋ ਕੇ, ਖੜੀ ਹੋ ਕੇ ਇੱਧਰ ਨੂੰ ਇਹਦੇ ਨਾਲ ਨਾਲ ਬੋਲਣਾ, ਇੱਧਰ ਨੂੰ ਕਰਕੇ ਸੁਣਾ ਚਾ ਸੁਣਾਏਗੀ। ਠੀਕ ਆ, ਗੁਰਮੁਖੀ।
ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਮੰਮਾ, ਚੱਚਾ, ਛੱਛਾ, ਜੱਜਾ, ਝੱਝਾ, ਞਈਆ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ਰਾੜਾ।
ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਮੰਮਾ, ਚੱਚਾ, ਛੱਛਾ, ਜੱਜਾ, ਝੱਝਾ, ਞਈਆ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨਾਣਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ਰਾੜਾ।
ਠੀਕ ਆ, ਇਹ ਸੀ ਗੁਰਮੁਖੀ ਪੈਂਤੀ।
ਪੈਂਤੀ।
ਦੇਖੋ ਬੱਚਿਓ, ਜਿਹੜਾ ਗੁਰਮੁਖੀ ਪੈਂਤੀ ਆਪਾਂ ਪੜ੍ਹਦੇ ਆ ਨਾ, ਠੀਕ ਆ, ਇਹ ਸਾਨੂੰ ਸਾਡੇ ਗੁਰੂਆਂ ਨੇ ਬਖਸ਼ੀ ਆ ਇਹ ਭਾਸ਼ਾ। ਠੀਕ ਆ, ਇਹ ਭਾਸ਼ਾ ਸੁਤੰਤਰ ਭਾਸ਼ਾ ਹੈ, ਸਭ ਤੋਂ ਆਸਾਨ ਲਿਪੀ ਆ ਗੁਰਮੁਖੀ ਪੈਂਤੀ। ਠੀਕ ਆ, ਇਸ ਭਾਸ਼ਾ ਦੇ ਇਹਨਾਂ ਅੱਖਰਾਂ ਨਾਲ ਹੀ ਅਸੀਂ ਸੰਸਾਰ ਭਰ ਦੀਆਂ ਹਰੇਕ ਭਾਸ਼ਾਵਾਂ ਨੂੰ ਲਿਖ ਸਕਦੇ ਹਾਂ। ਹਰੇਕ ਸ਼ਬਦ ਨੂੰ ਅਸੀਂ ਆਸਾਨੀ ਦੇ ਨਾਲ ਗੁਰਮੁਖੀ ਦੇ ਵਿੱਚ ਲਿਖ ਸਕਦੇ ਹਾਂ। ਠੀਕ ਆ, ਸੋ ਇਹਨੂੰ ਆਪਾਂ ਨੇ ਯਾਦ ਰੱਖਣਾ ਹੈ ਕਿਉਂਕਿ ਇਹ ਸਾਨੂੰ ਸਾਡੇ ਗੁਰੂਆਂ ਨੇ ਦਿੱਤੀ ਆ। ਠੀਕ ਆ, ਆਪਾਂ ਨੇ ਇਹਨੂੰ ਕਦੇ ਵੀ ਵਿਸਾਰਨਾ ਨਹੀਂ। ਇੱਕ ਨਾ ਹੀ ਆਪਾਂ ਅੱਗੇ ਮੁਹਾਰਨੀ ਸਿੱਖਾਂਗੇ। ਠੀਕ ਆ, ਜਿਵੇਂ ਮੁਕਤਾ ਅੱਖਰ ਹੋ ਗਿਆ, ਕੰਨਾ ਹੋ ਗਿਆ, ਸਿਹਾਰੀ ਹੋ ਗਈ, ਬਿਹਾਰੀ ਹੋ ਗਈ, ਔਂਕੜ ਹੋ ਗਿਆ, ਦੁਲੈਂਕੜ, ਲਾਵਾਂ, ਦੁਲਾਵਾਂ, ਹੋੜਾ, ਕਨੌੜਾ, ਟਿੱਪੀ, ਕੰਨਾ ਉੱਤੇ ਬਿੰਦੀ। ਠੀਕ ਆ, ਤੇ ਇਹ ਜਦੋਂ ਇਹ ਬਾਰਾਂ ਮਾਤਰਾਵਾਂ ਸਿੱਖ ਜਾਵਾਂਗੇ, ਠੀਕ ਆ, ਫਿਰ ਵੱਡੀ ਮੁਹਾਰਨੀ ਸਿੱਖ ਕੇ ਫਿਰ ਅੱਗੇ ਆਪਾਂ ਗੁਰਬਾਣੀ ਸੰਥਿਆ ਸ਼ੁਰੂ ਕਰਾਂਗੇ, ਗੁਰਬਾਣੀ ਨੂੰ ਸ਼ੁੱਧ ਕਿਵੇਂ ਪੜ੍ਹਨਾ ਹੈ। ਠੀਕ ਆ, ਗੁਰਬਾਣੀ ਨੂੰ ਸ਼ੁੱਧ ਪੜ੍ਹਨ ਦੇ ਲਈ ਸਾਨੂੰ ਇਹ ਬਾਰਾਂ ਮਾਤਰਾਵਾਂ ਦਾ ਸ਼ੁੱਧ ਉਚਾਰਨ ਆਉਣਾ ਬਹੁਤ ਜ਼ਰੂਰੀ ਆ, ਤਾਂ ਹੀ ਅਸੀਂ ਗੁਰਬਾਣੀ ਨੂੰ ਸ਼ੁੱਧ ਪੜ੍ਹ ਸਕਦੇ ਹਾਂ। ਠੀਕ ਆ, ਸੋ ਸਾਰੇ ਬੱਚਿਆਂ ਨੇ ਗੁਰਮੁਖੀ ਪੈਂਤੀ ਯਾਦ ਕਰਨੀ ਆ। ਠੀਕ ਆ, ਯਾਦ ਕਰੋਗੇ ਨਾ ਸਾਰੇ ਬੱਚੇ?
ਹਾਂਜੀ।
ਹਾਂ, ਕਿਉਂਕਿ ਇਹ ਕਿਹੜੇ ਗੁਰੂ ਮਹਾਰਾਜ ਨੇ ਰਚਨਾ ਕੀਤੀ ਸੀ ਗੁਰਮੁਖੀ ਦੀ?
ਸ਼੍ਰੀ ਗੁਰੂ ਅੰਗਦ ਦੇਵ ਜੀ।
ਹਾਂ, ਸ਼੍ਰੀ ਗੁਰੂ ਅੰਗਦ ਦੇਵ।
ਅੰਗਦ ਦੇਵ ਜੀ।
ਠੀਕ ਹੈ, ਸ਼੍ਰੀ ਗੁਰੂ ਅੰਗਦ ਦੇਵ ਜੀ ਕਿੰਨਵੇਂ ਗੁਰੂ ਤੇ?
ਦੂਜੇ।
ਹਾਂ, ਦੂਜੇ ਗੁਰੂ। ਠੀਕ ਆ, ਦੂਜੇ ਗੁਰੂ ਮਹਾਰਾਜ ਨੇ ਇਹ ਸਾਨੂੰ ਪੈਂਤੀ ਅੱਖਰ ਦਿੱਤੇ ਨੇ, ਅਸੀਂ ਇਹਨਾਂ ਨੂੰ ਹਮੇਸ਼ਾ ਹੀ ਯਾਦ ਰੱਖਣਾ ਹੈ। ਠੀਕ ਆ।
ਹਾਂਜੀ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।